ਹੂੰ।
ਹੋ ਗਈ ਫਾਈਨਲੀ, ਮੇਰੀ ਫਿਲਮ ਆ ਗਈ ਬੜੇ ਪਰਦੇ ਤੇ।
Kis kisko pyaar karoon ਬਤਾਓ ਫਿਰ।
ਓ ਗॉड, ਕਿਉਂਕਿ ਇਹ ਮੇਰਾ ਲਿਖਿਆ ਸੀ।
ਇੱਥੇ ਕਿੱਦਾਂ, ਮਤਲਬ ਕਿ ਤੁਸੀਂ ਆਡੀਸ਼ਨ ਦਿੱਤਾ ਜਾਂ ਕਿਸੇ ਨੇ ਕੋਈ ਕਹਿੰਦੇ ਹੁੰਦੇ ਨਾ ਵੀ ਨਹੀਂ, ਉਹਨੂੰ ਕੁੜੀ ਨੂੰ ਦੇਖਿਆ ਸੀ, ਉਹ ਬਹੁਤ ਸੋਹਣਾ ਕੰਮ ਕਰਦੀ ਆ, ਵੀ ਉਹਨਾਂ ਨਾਲ ਗੱਲ ਕੀਤੀ ਜਾਵੇ?
um this is, ਲੋਕੀ ਤਾਂ ਕਹਿ ਰਹੇ ਨੇ ਇੰਸਟਾਗ੍ਰਾਮ ਤੋਂ ਕਾਸਟਿੰਗ ਹੋਈ ਹੈ, ਤਾਂ ਕੀ ਮੈਂ ਬਣਾਇਆ ਨਾ ਇੰਸਟਾਗ੍ਰਾਮ ਵੀ ਮੇਰਾ, ਤੁਸੀਂ ਬਣਾ ਲਓ।
ਤੇ ਐਕਟਰੈਸ ਹੋਣ ਦੇ ਨਾਲ ਨਾਲ ਤੁਸੀਂ ਇੱਕ ਬਿਜ਼ਨਸ ਵੂਮਨ ਵੀ ਹੋ। ਸਟੋਰ ਫਿਰ ਹਰ ਜਗ੍ਹਾ ਨੇ ਮੋਸਟਲੀ?
ਦੁਬਈ 'ਚ ਵੀ ਹੈ, ਅ, ਉੱਥੇ ਮੇਰਾ ਬ੍ਰਦਰ ਰਹਿੰਦਾ ਹੈ, ਮਾਈ ਰੀਅਲ ਬ੍ਰਦਰ, ਤਾਂ ਹੀ ਲੁਕਸ ਆਫਟਰ it.
ਓਕੇ, ਠੀਕ ਹੈ।
ਬੈਂਗਲੋਰ, ਦਿੱਲੀ, ਹੈਦਰਾਬਾਦ, ਬੰਬੇ 'ਚ ਟੂ ਤੇ ਗੋਆ 'ਚ।
ਗੋਆ।
ਇੰਡੀਆ 'ਚ ਸਿਕਸ ਨੇ ਮੇਰੇ ਸਟੋਰ।
ਮੈਨੂੰ ਲੱਗਦਾ ਕਿ ਜਿਹੜੇ ਆਰਟਿਸਟ ਨੂੰ ਨਿਖਾਰਨਾ ਹੁੰਦਾ ਨਾ ਪਰਮਾਤਮਾ ਨੇ, ਜਿਹੜੇ ਇਨਸਾਨ ਨੂੰ, ਉਹਨੂੰ ਠੋਕਰ ਵੱਜਦੀ ਆ, ਉਹਨੂੰ ਨਾ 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 ਹੁੰਦੀ ਰਹਿੰਦੀ ਆ, ਹੈ ਨਾ?
ਹਾਂ ਹਾਂ,
ਸੋ ਇਹ ਬਹੁਤ ਵਾਰੀ ਨਾ ਹੋਈ ਆ।
ਹਰ ਜਗ੍ਹਾ ਨਾ ਮਿਲਦੀ ਹੈ। ਹਿੰਦੀ ਫਿਲਮਾਂ ਤਾਂ ਜਿਹੜੀਆਂ ਵੀ ਜਿਸ ਤਰ੍ਹਾਂ ਦੀ ਵੀ ਮੈਂ ਆਡੀਸ਼ਨ ਤੇ ਕਿੰਨੀ ਫਿਲਮਾਂ ਦੀ ਆਡੀਸ਼ਨ ਦਿੱਤੀ ਮੈਂ, ਸਿਸਟਰ ਦਾ ਰੋਲ, ਵੱਡਾ ਰੋਲ, ਛੋਟਾ role, for me it doesn't matter ਕਿ ਸਾਈਜ਼ ਕਿੰਨਾ ਰੋਲ ਦਾ, it ਮੈਟਰਸ ਕਿ।
ਹੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ ਰੋਜ਼ਾਨਾ ਸਪੋਕਸਮੈਨ ਤੇ ਸਵਾਗਤ ਕਰਦੀ ਹਾਂ। ਸਾਡੀ ਇੰਡਸਟਰੀ ਦੇ ਵਿੱਚ ਨਾ ਕੁੜੀਆਂ ਬਹੁਤ ਪਿਆਰੀਆਂ ਪਿਆਰੀਆਂ ਨੇ ਜਿਹੜਾ ਬਹੁਤ ਸੋਹਣਾ ਕੰਮ ਕਰਦੀਆਂ ਨੇ, ਬਟ ਕਈਆਂ ਨੂੰ ਨਾ ਟਾਈਮ ਬਹੁਤ ਲੰਬਾ ਲੱਗ ਜਾਂਦਾ ਆ ਆਪਣੀ ਪਹਿਚਾਣ ਬਣਾਉਣ ਦੇ ਲਈ। ਬਣ ਵੀ ਜਾਂਦੀ ਆ, ਬਟ ਜੋ ਦਿਲੀ ਤਮੰਨਾ ਹੁੰਦੀ ਹੈ ਨਾ, ਜੋ ਦਿਲੋਂ ਕਰਨਾ ਚਾਹੁੰਦੇ ਆ, ਉਹ ਕਈ ਵਾਰ ਸਮਾਂ ਲੱਗਦਾ ਤੇ ਕਈਆਂ ਨੂੰ it's been fifteen years ਵੀ ਲੱਗ ਜਾਂਦੇ ਆ। ਤੇ ਜਿਹਨੂੰ ਪੰਦਰਾਂ ਸਾਲ ਲੱਗੇ ਆ, ਜਿਹਨੇ ਆਪਣਾ ਉਹ ਮੁਕਾਮ ਹਾਸਿਲ ਕਰ ਲਿਆ, ਪਹਿਲੀ ਫਿਲਮ ਉਹਨਾਂ ਦੀ ਐਜ਼ ਅ ਲੀਡ ਆ ਚੁੱਕੀ ਆ, ਉਹ ਇੱਕ ਬਿਜ਼ਨਸ ਵੂਮੈਨ ਵੀ ਨੇ ਤੇ ਬਹੁਤ ਸੋਹਣਾ ਕੰਮ ਕਰਦੇ ਨੇ। ਸੀਰੀਅਲਸ ਦੇ ਵਿੱਚ ਕੰਮ ਕੀਤਾ ਆ, ਪੰਜਾਬੀ ਫਿਲਮ ਦੇ ਵਿੱਚ ਕੰਮ ਕੀਤਾ ਆ, ਸਾਊਥ ਦੇ ਵਿੱਚ ਕੰਮ ਕੀਤਾ। ਸੋ ਫਾਈਨਲੀ ਉਹਨਾਂ ਦੀ ਬਾਲੀਵੁੱਡ ਮੂਵੀ ਆ ਗਈ ਆ। ਮੈਂ ਗੱਲ ਕਰ ਰਹੀ ਹਾਂ ਪਾਰੁਲ ਗੁਲਾਟੀ ਹੁਣਾਂ ਦੀ। ਆਓ ਜੀ, ਸਵਾਗਤ ਕਰਦੇ ਆ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, thank you Manisha, such a such a sweet intro, ਦਿਲ ਤੋਂ ਆਇਆ ਇੱਕਦਮ।
<laughs> ਜੀ, ਇਹ ਹੈ ਤੁਸੀਂ ਹੋ, ਮਤਲਬ ਕਿ ਜੋ ਤੁਸੀਂ ਹੋ, ਜੋ ਤੁਸੀਂ ਕੰਮ ਕੀਤਾ ਆ, ਜਿੰਨਾ ਸਟਰਗਲ ਕਹਿ ਸਕਦੇ ਆਪਾਂ, ਇੱਕ ਪੇਸ਼ੈਂਸ ਲੈਵਲ ਹੁੰਦਾ ਨਾ ਬੰਦੇ ਦਾ ਕਿ ਮੈਂ ਇੰਨਾ ਸਬਰ ਕੀਤਾ।
ਜੀ
ਤੇ ਤੁਹਾਡੇ ਮੰਮਾ ਕਹਿੰਦੇ ਸੀ ਵੀ ਨਹੀਂ, ਜੋ ਤੇਰਾ ਮੁਕਾਮ ਆ, ਜੋ ਤੂੰ ਹੈ, ਉਹ ਇੱਕ ਨਾ ਇੱਕ ਦਿਨ ਤੇਰੇ ਸਾਹਮਣੇ ਆਊਗਾ, ਉਹ ਤੈਨੂੰ ਮਿਲੂਗਾ, ਤੇ ਅੱਜ ਉਹ ਮਿਲ ਗਿਆ।
ਜੀ, ਆਈ ਨੋ, ਆਈ ਨੋ, ਮੈਨੂੰ ਤਾਂ ਹਜੇ ਵੀ ਬਿਲੀਵ ਨਹੀਂ ਹੋ ਰਿਹਾ।
<laughs> ਹੂੰ।
ਹੋ ਗਈ ਫਾਈਨਲੀ, ਮੇਰੀ ਫਿਲਮ ਆ ਗਈ ਬੜੇ ਪਰਦੇ ਤੇ।
<laughs> Kis kisko pyaar karoon ਬਤਾਓ ਫਿਰ।
ਓ ਗॉड, ਮੈਂ ਤਾਂ ਸਾਰੀ ਸਕਰੀਨਸ ਨੂੰ ਪਿਆਰ ਕਰ ਰਹੀ ਹਾਂ ਇਸ ਵੇਲੇ।
<laughs>
ਜਿਹੜੀ ਸਕਰੀਨ ਤੇ ਮੇਰੀ ਫਿਲਮ ਆ ਰਹੀ ਹੈ, ਮੇਰਾ ਤਾਂ ਮਨ ਕਰ ਰਿਹਾ ਮੈਂ ਹਰ ਜਗ੍ਹਾ ਜਾ ਕੇ ਪ੍ਰੈਜ਼ੈਂਟ ਹੋਂ ਉੱਥੇ, ਮੈਂ ਜਾ ਕੇ ਵੇਖਾਂ ਸਭ ਦੇ ਨਾਲ।
ਹੂੰ ਹੂੰ
I'm very very excited. I can't explain in words, seriously.
ਅੱਛਾ, ਤੁਹਾਡੀ ਅੱਖਾਂ ਦੇ ਵਿੱਚ ਦਿਖਦਾ ਪਿਆ ਆ, ਹੈ ਨਾ? ਸੋ ਸਾਨੂੰ ਬੜਾ ਚੰਗਾ ਲੱਗਦਾ ਤੁਹਾਨੂੰ ਸਕਰੀਨ ਤੇ ਦੇਖ ਕੇ, ਬੜਾ ਵਧੀਆ ਲੱਗਿਆ। ਇੱਕ ਲਾਈਕ ਜਿਵੇਂ ਤੁਸੀਂ ਉਹ 'ਚ ਕ੍ਰਿਸਚਨ ਬਣੇ ਹੋਏ ਨਾ, ਉਹ ਤੁਸੀਂ ਰੋਲ ਨਿਭਾਇਆ, ਤੇ ਅੱਜ ਵੀ ਤੁਸੀਂ ਬਹੁਤ ਪਿਆਰੇ ਲੱਗਦੇ ਪਏ ਹੋ।
ਹਾਂਜੀ, ਅੱਜ ਮੈਂ ਪੰਜਾਬੀ ਕੁੜੀ ਬਣ ਕੇ ਆਈ ਹਾਂ।
ਪੰਜਾਬ
ਪੰਜਾਬੀ ਮੈਂ ਮੇਥੀਆਂ ਤਾਂ ਨਹੀਂ ਪਾਇਆ, ਮੈਂ ਟਵਿਸਟ ਕੀਤੇ ਨੇ।
ਟਵਿਸਟ ਕੀਤੇ ਆ, ਬਟ ਕਾਈਂਡ ਆਫ that, ਹੈ ਨਾ?
ਹਾਂਜੀ, ਯਾ ਮੇਥੀਆਂ ਤਾਂ ਛੋਟੀ ਛੋਟੀ ਬ੍ਰੇਡਸ ਹੁੰਦੀਆਂ ਨੇ ਨਾ ਇਦਾਂ ਵਾਲੇ, ਉਹ ਨਹੀਂ, ਮੈਂ ਬਸ ਟਵਿਸਟ ਕੀਤੇ ਜੋ ਸਿਰਫ ਪੰਜਾਬੀ ਕੁੜੀ ਲੱਗਾ ਅੱਜ।
ਹਾਂਜੀ, ਉਹ ਇਦਾਂ ਦਾ ਗੁੰਨ ਕੇ। ਠੀਕ ਹੈ ਜੀ, ਠੀਕ ਹੈ। ਮੰਮਾ ਦਾ ਕੀ ਰਿਐਕਸ਼ਨ ਸੀ, ਮਦਰ ਦਾ?
ਮੰਮੀ ਤਾਂ ਬਹੁਤ ਹੀ ਐਕਸਾਈਟਿਡ ਸੀ। I think ਜਦ ਲਾਸਟ ਨਾ ਆਇਆ, ਸ਼ੀ ਵਾਸ then ਥੋੜਾ ਜਿਹਾ ਇਮੋਸ਼ਨਲ ਹੋਏ, ਬਟ ਫਿਲਮ ਇੰਨੀ comedy ਹੈ, ਇੰਨੀ comedy, I think ਉਹ ਪ੍ਰਾਊਡ ਜ਼ਿਆਦਾ ਫੀਲ ਕਰ ਰਹੇ ਸੀ।
ਹੂੰ ਹਾਂ।
ਉਹਨਾਂ ਨੇ ਵੀ ਮੇਰੇ ਨਾਲ ਪੇਸ਼ੈਂਸ, ਉਹ ਮੇਰੇ ਤੋਂ ਜ਼ਿਆਦਾ ਪੇਸ਼ੈਂਟ ਰਹੇ ਨੇ, Because ਸ਼ੁਰੂ ਚ ਕੀ ਹੁੰਦਾ ਹੈ, ਦੋ ਤਿੰਨ ਸਾਲ ਤੁਸੀਂ ਆਉਂਦੇ ਹੋ, ਜੇ ਹੋ ਗਿਆ ਤਾਂ ਹੋ ਗਿਆ, ਨਹੀਂ ਹੁੰਦਾ ਤਾਂ ਨਾ ਬਹੁਤ ਲੋਕਾਂ ਦਾ ਸਬਰ ਜਿਹੜਾ ਉਹ ਟੁੱਟ ਜਾਂਦਾ ਹੈ।
ਮਾਵਾਂ। ਹੂੰ
ਦੇ ਡੋਂਟ, ਉਹ ਰੁਕਦੇ ਨਹੀਂ ਇੰਨੇ ਇੰਨੇ ਟਾਈਮ।
ਹੂੰ
ਮੰਮੀ ਨੇ ਵੇਖਿਆ ਮੇਰੇ ਨਾਲ, ਉਹਨਾਂ ਨੇ ਵੇਖਿਆ ਕਿ ਇੱਕ ਰਿਜੈਕਟ ਹੋਇਆ, ਦੂਜਾ ਸ਼ੋਅ, ਮੂਵੀ ਰਿਜੈਕਟ ਹੁੰਦੇ ਰਹਿੰਦੇ ਹੋ ਤੁਸੀਂ। ਇਹ ਰਿਜੈਕਸ਼ਨ ਦਾ ਪਾਰਟ ਹੈ ਐਜ਼ ਐਨ ਆਰਟਿਸਟ, ਤੁਸੀਂ ਕੁਝ ਵੀ ਕਰੋ, ਤੁਸੀਂ ਰਿਜੈਕਟ ਹੁੰਦੇ ਰਹਿੰਦੇ ਹੋ।
ਬਿਲਕੁਲ ਜੀ। ਹਾਂਜੀ।
ਐਂਡ ਉਸ ਤੋਂ ਬਾਅਦ it's not about ਕਿ ਤੁਸੀਂ ਕੀ, what you asking for basically, ਕੀ ਤੁਸੀਂ ਮੰਗ ਰਹੇ ਹੋ ਫਿਲਮ ਤੋਂ।
ਹੂੰ
ਇੱਕ ਹੁੰਦਾ ਬਸ ਹੁਣ ਆ ਜਾਏ ਕੰਮ, ਕੰਮ ਚੰਗਾ ਮਿਲ ਜਾਏ ਚੰਗੇ ਲੋਕਾਂ ਨਾਲ।
ਹੂੰ
ਐਂਡ then Punjabi ਫਿਲਮਾਂ ਵੀ ਕੀਤੀਆਂ, ਨਹੀਂ ਚੱਲੀਆਂ ਇੰਨੀ।
ਹੂੰ
ਆਈ ਮੀਨ ਫੈਕਟ ਹੈ, ਕੋਈ ਵੀ ਫਿਲਮ ਮੇਰੀ ਨਹੀਂ ਚੱਲੀ ਹੈ।
ਕਿਉਂਕਿ ਆ ਕਿਉਂਕਿ ਇੱਥੇ ਆਉਣਾ ਸੀ ਨਾ ਇਦਾਂ, ਮਤਲਬ ਕਿ ਆਹ ਚੀਜ਼ ਦੇ ਲਈ ਆਹ ਚੀਜ਼ ਦੇ ਲਈ ਸਪੈਸ਼ਲੀ ਗੱਲ ਕਰਨੀ ਸੀਗੀ, ਹਨਾ?
ਇੱਥੇ ਆਉਣਾ ਸੀ ਯਾ ਹਾਂਜੀ
ਇਹਨੂੰ ਪੰਦਰਾਂ ਸਾਲ ਲੱਗਣੇ ਸੀਗੇ ਇਹ ਚੀਜ਼ ਨੂੰ, ਹੈ ਨਾ?
ਹਾਂ, ਉਹ ਲਿਖਿਆ ਸੀ ਮੇਰੇ ਲਈ।
ਲਿਖਿਆ ਸੀਗਾ, ਹੈ ਨਾ? ਅੱਛਾ, ਜਿਵੇਂ ਤੁਸੀਂ ਕਿਹਾ ਕਿ ਵੈਸੇ ਆਬਵੀਅਸਲੀ ਤੁਸੀਂ ਇਹ ਚੀਜ਼ ਬਹੁਤ ਵਾਰੀ ਕਹੀ ਹੈ ਕਿ ਰਿਜੈਕਸ਼ਨ ਨਾ ਮਿਲਦੀ ਹੀ ਮਿਲਦੀ ਆ। ਮੈਨੂੰ ਲੱਗਦਾ ਕਿ ਜਿਹੜੇ ਆਰਟਿਸਟ ਨੂੰ ਨਿਖਾਰਨਾ ਹੁੰਦਾ ਨਾ ਪਰਮਾਤਮਾ ਨੇ, ਜਿਹੜੇ ਇਨਸਾਨ ਨੂੰ, ਉਹਨੂੰ ਠੋਕਰ ਵੱਜਦੀ ਆ, ਉਹਨੂੰ ਨਾ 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 ਹੁੰਦੀ ਰਹਿੰਦੀ ਆ, ਹੈ ਨਾ?
ਹਾਂ ਹਾਂ,
ਸੋ ਇਹ ਬਹੁਤ ਵਾਰੀ ਨਾ ਹੋਈ ਆ ਟੀਵੀ ਸੀਰੀਅਲਸ ਦੇ ਲਈ, ਫਿਲਮਾਂ ਦੇ ਲਈ ਜਾਂ ਫਿਰ ਕੋਈ ਹੋਰ ਚੀਜ਼ ਦੇ ਲਈ।
ਹਰ ਜਗ੍ਹਾ ਨਾ ਮਿਲਦੀ ਹੈ। ਐਡਸ ਤੇ ਤਾਂ ਬਹੁਤ ਜ਼ਿਆਦਾ, because auditions ਵੀ ਉਨੇ ਵੋਲਿਊਮ 'ਚ ਤੁਸੀਂ ਦਿੰਦੇ ਹੋ।
ਹੂੰ
ਹਿੰਦੀ ਫਿਲਮਾਂ ਤਾਂ ਜਿਹੜੀਆਂ ਵੀ ਜਿਸ ਤਰ੍ਹਾਂ ਦੀ ਵੀ ਮੈਂ ਆਡੀਸ਼ਨ ਤੇ ਕਿੰਨੀ ਫਿਲਮਾਂ ਲਈ ਆਡੀਸ਼ਨ ਦਿੱਤੀ ਮੈਂ, ਸਿਸਟਰ ਦਾ ਰੋਲ, ਵੱਡਾ ਰੋਲ, ਛੋਟਾ role, for me it doesn't matter ਕਿ ਸਾਈਜ਼ ਕਿੰਨਾ ਰੋਲ ਦਾ, it ਮੈਟਰਸ ਕਿ ਪ੍ਰੋਡਕਸ਼ਨ ਚੰਗਾ ਹੈ ਕਿ ਨਹੀਂ ਹੈ, ਡਾਇਰੈਕਟਰ ਚੰਗਾ ਹੈ, ਮੈਨੂੰ ਇਸ ਦੇ ਨਾਲ ਕੰਮ ਕਰਨਾ ਹੈ।
ਹੂੰ ਜੀ
ਬਟ I think ਲਿਖਿਆ ਸੀ ਕਿ ਮੈਂ ਤਾਂ ਸੁਪਨਾ ਸੀ ਮੇਰੀ ਪਹਿਲੀ ਫਿਲਮ ਦੇ ਵਿੱਚ ਮੈਂ ਪੋਸਟਰ ਤੇ ਹੋਵਾਂ, ਹੀਰੋਇਨ ਦੇ ਤੌਰ ਨਾਲ ਆਵਾਂ, Right?
ਹੂੰ <laughs> Manifestation that is.
But ਮੈਂ ਫਿਰ ਵੀ ਸੋਚਦੀ ਸੀ ਨਹੀਂ, ਇਹ ਛੋਟਾ ਵੀ ਰੋਲ ਹੈ, ਮੈਂ ਆਡੀਸ਼ਨ ਦੇ ਦੂੰਗੀ, ਧਰਮਾ ਦੀ ਮੂਵੀ ਹੈ, ਯਸ਼ ਰਾਜ ਦੀ ਮੂਵੀ ਹੈ, ਆਡੀਸ਼ਨ ਦੇਣੀ ਬਣਦੀ ਹੈ because they are big.
ਹੂੰ ਹੂੰ ਹਾਂ।
ਉੱਥੇ ਨਹੀਂ ਸਿਲੈਕਟ ਹੋਈ ਮੈਂ ਕਿੱਥੇ ਵੀ, ਇੱਥੇ ਹੋਈ ਕਿਉਂਕਿ ਇਹ ਮੇਰਾ ਲਿਖਿਆ ਸੀ।
ਅੱਛਾ ਜੀ। <laughs> ਇੱਥੇ ਕਿੱਦਾਂ, ਮਤਲਬ ਕਿ ਤੁਸੀਂ ਆਡੀਸ਼ਨ ਦਿੱਤਾ ਜਾਂ ਕਿਸੇ ਨੇ ਕੋਈ ਕਹਿੰਦੇ ਹੁੰਦੇ ਨਾ ਵੀ ਨਹੀਂ, ਉਹਨੂੰ ਕੁੜੀ ਨੂੰ ਦੇਖਿਆ ਸੀ, ਉਹ ਬਹੁਤ ਸੋਹਣਾ ਕੰਮ ਕਰਦੀ ਆ, ਵੀ ਉਹਨਾਂ ਨਾਲ ਗੱਲ ਕੀਤੀ ਜਾਵੇ?
<laughs> um this is, ਲੋਕੀ ਤਾਂ ਕਹਿ ਰਹੇ ਨੇ ਇੰਸਟਾਗ੍ਰਾਮ ਤੋਂ ਕਾਸਟਿੰਗ ਹੋਈ ਹੈ, ਤਾਂ ਕੀ ਮੈਂ ਬਣਾਇਆ ਨਾ ਇੰਸਟਾਗ੍ਰਾਮ ਵੀ ਮੇਰਾ, ਤੁਸੀਂ ਬਣਾ ਲਓ।
Very nice, very very nice.
<laughs> I think my management, Rachel ਕਰਕੇ ਕੁੜੀ ਹੈ, ਕਲੈਕਟਿਵ ਮੇਰੀ ਮੈਨੇਜਮੈਂਟ ਹੈ, ਉੱਥੇ ਉਹ ਸਕ੍ਰਿਪਟਸ ਜਿਹੜੀ ਉਹਨਾਂ ਦੇ ਕੋਲ ਆਉਂਦੀਆਂ ਨੇ, ਉਹ ਪੜ੍ਹਦੇ ਨੇ, then they pitch people, ਤਾਂ they pitched me and meeting ਹੋਈ ਮੇਰੀ ਅਨੁਕਲਪ ਸਰ ਦੇ ਨਾਲ, ਅਨੁਕਲਪ ਗੋਸਵਾਮੀ ਦੇ ਨਾਲ, ਐਂਡ ਚੰਗਾ ਵੀ ਲੱਗਿਆ।
<laughs> ਓਕੇ okay ਹੂੰ ਹੂੰ
ਪਹਿਲੀ ਫਿਲਮ ਬਿਨਾਂ ਆਡੀਸ਼ਨ ਤੋਂ ਮਿਲੀ, ਮਤਲਬ ਕੁਛ ਤਾਂ ਨਾਂ ਕਮਾਇਆ।
ਵੇ ਵੇ ਦੇਖੀ ਕਿੰਨੀ ਉਹ ਵਧੀਆ ਗੱਲ ਆ, ਸੁਣ ਕੇ ਮੈਨੂੰ ਲੱਗ- ਵਧੀਆ ਲੱਗਿਆ ਕਿ ਤੁਸੀਂ ਕਿਹਾ ਕਿ ਆਡੀਸ਼ਨ ਤੋਂ ਬਗੈਰ, ਹੈ ਨਾ, ਇੰਨੇ ਆਡੀਸ਼ਨ ਦੇ ਕੇ ਕੋਈ।
ਪਹਿਲੀ ਵਾਰੀ ਮੈਂ ਆਡੀਸ਼ਨ ਤੋਂ ਬਿਨਾਂ ਸਿਲੈਕਟ ਹੋਈ ਹਾਂ ਕਿਸੇ ਚੀਜ਼ ਦੇ ਲਈ, ਨਹੀਂ ਤਾਂ ਆਡੀਸ਼ਨ ਹੁੰਦੀ ਹੈ ਹਰ ਚੀਜ਼ ਦੀ।
ਵਾਓ।
ਮੈਂ ਪਹਿਲਾਂ ਜੋ ਫੇਸਬੁੱਕ ਤੇ ਵੀ ਸਿਲੈਕਟ ਹੋਈ ਸੀ, ਆਉਣ ਤੋਂ ਬਾਅਦ ਆਡੀਸ਼ਨ ਦਿੱਤੀ ਸੀ।
ਹੂੰ
Here there was no audition.
And it takes a lot of years. ਨਹੀਂ ਤਾਂ ਆਡੀਸ਼ਨ ਤਾਂ ਹਰ ਚੀਜ਼ ਦੇ ਲਈ ਦੇਣੀ ਪੈਂਦੀ ਹੈ ਜੇ if you are an outsider.
ਹਾਂਜੀ। Bill outsider as well, ਮੈਨੂੰ ਲੱਗਦਾ ਉਹ ਉਹ ਆ ਵੀ ਗਿਆ ਨਾ, ਬਹੁਤ ਕੰਮ ਕਰਕੇ ਤੁਹਾਡੇ 'ਚ ਉਹ ਚੀਜ਼ਾਂ ਆ ਜਾਂਦੀਆਂ ਵੀ ਇਹਨੂੰ ਕਿੱਦਾਂ ਮੋਲਡ ਕਰਨਾ, ਆਹ ਸੀਨ ਕਿੱਦਾਂ ਕਰਨਾ, ਕੰਮ ਕਿੱਦਾਂ ਕਰਨਾ ਹੈ ਨਾ। ਸੋ ਉਹ ਚੀਜ਼ਾਂ ਆ ਜਾਂਦੀਆਂ ਨੇ ਤੇ ਉੱਪਰੋਂ ਤੁਸੀਂ ਸੋਹਣੇ ਵੀ ਬਹੁਤ ਹੋ।
ਹਾਂ, ਸਟਾਪ।
ਚਲੋ ਠੀਕ, ਕਹਿੰਦੇ ਵੀ ਕੈਮਰੇ ਅ, ਅੱਗੇ ਤਾਰੀਫ ਨਹੀਂ ਕਰਨੀ ਚਾਹੀਦੀ, ਪਿੱਠ ਸੁਣਦੀ ਹੁੰਦੀ ਬੰਦੇ ਦੀ, ਉਹ ਰੀਅਲੀ ਪਤਾ ਹੈ। ਤੇ ਐਕਟਰੈਸ ਹੋਣ ਦੇ ਨਾਲ ਨਾਲ ਤੁਸੀਂ ਇੱਕ ਬਿਜ਼ਨਸ ਵੂਮਨ ਵੀ ਹੋ, ਹੈ ਨਾ?
ਹਾਂਜੀ।
ਉਹ ਚੀਜ਼ ਸੁਣ ਕੇ, ਜਾਣ ਕੇ, ਦੇਖ ਕੇ ਵਧੀਆ ਲੱਗਦਾ ਹੈ ਨਾ। ਉਹ ਤੁਸੀਂ ਅ, ਮੈਂ ਇੰਟਰਵਿਊ ਸੁਣੀ ਤੁਹਾਡੀ, ਤੁਸੀਂ ਕਹਿ ਰਹੇ ਸੀ ਕਿ ਮੇਰੀ ਮਦਰ ਨੇ ਵੀ ਮੇਰਾ ਉਹਦੇ ਵਿੱਚ ਪੂਰਾ ਸਾਥ ਦਿੱਤਾ ਹੈ, ਹੈ ਨਾ?
ਹਾਂਜੀ, ਪੂਰਾ। ਉਹੀ ਮੇਰੇ ਨਾਲ, ਉਹ ਹਜੇ ਵੀ ਮੈਨੂਫੈਕਚਰਿੰਗ ਹੈਡ ਕਰਦੇ ਨੇ ਮੇਰੀ ਮੰਮੀ। ਮੈਂ ਪਾਈਆਂ ਹੋਈਆਂ ਮੇਰੀ ਐਕਸਟੈਂਸ਼ਨਸ।
ਓਕੇ।
ਤਾਂ ਸਟਾਰਟ ਜਦ ਆਪਾਂ ਕੀਤਾ ਸੀ, ਲਿਵਿੰਗ ਰੂਮ ਤੋਂ ਕੀਤਾ ਸੀ।
ਹਾਂ ਹਾਂਜੀ।
ਉਹ ਸਿਲਾਈ ਮਸ਼ੀਨ ਤੇ ਮੰਮੀ ਮੇਰੇ ਜਿਹੜੇ ਵੈਫਟਸ ਤੇ ਉਹ ਹੁੰਦੇ ਸੀ, ਉਹ ਸਿਲਦੇ ਸੀ ਤੇ ਮੈਂ ਕਲਿੱਪਸ, ਮੈਂ ਸੂਈ ਧਾਗਾ ਮੈਨੂੰ ਆਂਦਾ, ਤਾਂ ਮੈਂ ਹੱਥ ਨਾਲ ਸਿਲਦੀ ਸੀ, ਮੰਮੀ ਮਸ਼ੀਨ ਦੀ ਸਿਲਾਈ ਕਰਦੇ ਸੀ ਤੇ ਐਦਾਂ ਕਰਕੇ ਆਪਾਂ ਸਟਾਰਟ ਕੀਤਾ।
ਹੂੰ। ਓਕੇ।
ਫਿਰ ਟੀਮ ਵੱਧਦੀ ਗਈ, ਵੱਧਦੀ ਗਈ। ਹੁਣ ਸਾਡੇ ਵੇਅਰ ਹਾਊਸ ਨੇ, ਉੱਥੇ ਮੰਮੀ ਵੇਅਰ ਹਾਊਸ ਮੰਮਾ ਹੈਡ ਕਰਦੇ ਨੇ ਪੂਰਾ।
ਹੂੰ। ਓਕੇ ਜੀ, ਓਕੇ, ਠੀਕ। ਸਟੋਰ ਫਿਰ ਹਰ ਜਗ੍ਹਾ ਨੇ ਮੋਸਟਲੀ ਜਾਂ ਆਨਲਾਈਨ?
ਆਮ ਸੈਵਨ ਸਟੋਰਸ ਨੇ ਮੇਰੇ।
ਸੈਵਨ ਸਟੋਰਸ ਨੇ।
ਯੈਸ, ਦੁਬਈ 'ਚ ਵੀ ਹੈ, ਅ, ਉੱਥੇ ਮੇਰਾ ਬ੍ਰਦਰ ਰਹਿੰਦਾ ਹੈ, ਮਾਈ ਰੀਅਲ ਬ੍ਰਦਰ, ਤਾਂ ਹੀ ਲੁਕਸ ਆਫਟਰ it.
ਓਕੇ। ਠੀਕ ਹੈ।
ਬੈਂਗਲੋਰ, ਦਿੱਲੀ, ਹੈਦਰਾਬਾਦ, ਬੰਬੇ 'ਚ ਟੂ ਤੇ ਗੋਆ 'ਚ।
ਗੋਆ, ਚੰਡੀਗੜ੍ਹ ਵੀ ਲਿਆਓ।
ਇੰਡੀਆ 'ਚ ਸਿਕਸ ਨੇ ਮੇਰੇ ਸਟੋਰਸ। ਮੇਰਾ ਪਲਾਨ ਹੈ ਇਸ after the movie, the plan is ਕਿ ਪੰਜਾਬ 'ਚ ਤਾਂ ਇੱਕ ਖੋਲਣਾ, ਲੁਧਿਆਣਾ, ਚੰਡੀਗੜ੍ਹ, ਉਹ ਵੇਖਦੀ ਹਾਂ।
ਸੱਚੀ? ਹੂੰ। ਹੂੰ। ਅੱਛਾ, ਜਿਹੜੀ ਇੱਕ ਬਿਜ਼ਨਸ ਵੂਮਨ ਹੁੰਦੀ ਹੈ ਨਾ ਅਹ, ਪਾਰੁਲ ਜੀ, ਉਹਦਾ ਨਾ ਇੱਕ ਐਟੀਟਿਊਡ ਅਲੱਗ ਹੁੰਦਾ ਪੋਜ਼ਿਟਿਵ ਵੇ ਦੇ ਨਾਲ। ਸ਼ਾਇਦ ਬਹੁਤੇ ਲੋਕ ਤੁਹਾਨੂੰ ਪਹਿਲਾਂ ਪ੍ਰੇਜ਼ ਨਹੀਂ ਕਰਦੇ, ਲਾਈਕ ਤੂੰ ਕੀ ਕਰਨ ਲੱਗੀ ਆ, ਲਾਈਕ ਕਿਸੇ ਖਾਸ ਚੀਜ਼ ਵੱਲ ਧਿਆਨ ਦੇ, ਹਨਾ?
ਹਾਂ,
ਇਹ ਕੁੜੀਆਂ ਨੂੰ ਲੈ ਕੇ ਸਪੈਸ਼ਲੀ ਹੁੰਦਾ ਆ, ਹੈ ਨਾ ਇਹ ਚੀਜ਼।
ਹੂੰ
ਸੋ ਉਹ ਚੀਜ਼ ਤੋਂ ਅਹ, ਕਿਵੇਂ ਥੋੜਾ ਜਿਹਾ ਬਾਹਰ ਆਉਣਾ, ਕਿਵੇਂ ਉਹ ਸੋਚ ਨੂੰ ਥੋੜਾ ਸਾਈਡ ਤੇ ਕਰਕੇ ਸਿਰਫ ਆਪਣੇ ਵੱਲ ਧਿਆਨ ਦੇਣਾ, ਉਹਦੇ ਵਿੱਚ ਤੁਹਾਨੂੰ ਕਿਹਨੇ ਪੁਸ਼ ਕੀਤਾ? ਮਦਰ ਨੇ, ਦੋਸਤਾਂ ਨੇ, ਹੋਰ ਰਿਸ਼ਤੇਦਾਰਾਂ ਨੇ, ਜਾਂ ਆਪਣੀ ਹੀ ਮੋਟੀਵੇਸ਼ਨ ਅੰਦਰੋਂ ਬਹੁਤ ਜ਼ਿਆਦਾ ਸੀਗੀ?
ਪਹਿਲਾਂ ਤਾਂ ਸਭ ਡਾਊਟ ਕਰ ਰਹੇ ਸੀ ਕਿ ਹੌਬੀ ਹੈ, ਅੱਜ ਸੀਰੀਅਸ ਬਿਜ਼ਨਸ ਥੋੜੀ ਹੁੰਦਾ, ਵਾਲਾਂ ਦਾ ਬਿਜ਼ਨਸ ਕੌਣ ਕਰਦਾ?
ਹੂੰ। ਹੂੰ।
My neighbours also, they were like ਕਿ ਕੁਛ ਤਾਂ ਕਰਦੀ ਰਹਿੰਦੀ ਹੈ ਕੁੜੀ।
ਹੂੰ।
ਮੈਂ ਮੈਂ ਤਾਂ ਘਰੋਂ ਬਿਜ਼ਨਸ ਸਟਾਰਟ ਕੀਤਾ ਪੂਰਾ, ਮੈਂ ਤਾਂ ਘਰੋਂ ਵੀ ਵਾਲ ਵੇਚਦੀ ਸੀ।
ਹੂੰ।
I mean, it's not ideal, ਐਦਾਂ ਨਹੀਂ ਕਰ ਸਕਦੇ, ਬਟ ਉਹਨਾਂ ਨੂੰ ਵਿਸ਼ਵਾਸ ਹੀ ਨਹੀਂ ਸੀ।
ਹਾਂ। ਹਾਂ।
ਤਾਂ ਮੈਂ ਤਾਂ ਬਿਫੋਰ ਸ਼ਾਰਕ ਟੈਂਕ ਦਾ ਐਪੀਸੋਡ ਏਅਰ ਹੋਣ ਵਾਲਾ ਸੀ, ਮੈਂ ਤਦ ਤੱਕ ਬਿਲਡਿੰਗ ਚੋਂ, ਘਰ ਚੋਂ ਕੰਮ ਕਰ ਰਹੀ ਸੀ।
ਹਾਂ। ਹਾਂ।
ਮੈਨੂੰ ਲੱਗਿਆ ਐਪੀਸੋਡ ਆਏਗਾ, ਇਹਨਾਂ ਨੂੰ ਪਤਾ ਲੱਗ ਜਾਊਗਾ ਕਿ ਇਹ ਤਾਂ ਸਕਸੈਸਫੁਲ ਬਿਜ਼ਨਸ ਹੈ।
<laughs> ਹਾਂ।
ਉਸ ਤੋਂ ਪਹਿਲਾਂ ਪਹਿਲਾਂ ਹੀ ਮੈਂ ਮੂਵ ਕਰ ਲਿਆ।
ਹਾਂ।
And after three months episode came and then they were like, "ਅਰੇ, ਸਾਡੀ ਬਿਲਡਿੰਗ ਤੋਂ ਨਿਕਲੀ ਆ ਕੁੜੀ, ਸਾਡੀ ਬਿਲਡਿੰਗ ਦੀ ਹੈ।"
ਹਾਂ, ਹੁਣ ਸਾਡੀ ਬਿਲਡਿੰਗ ਚੋਂ ਨਿਕਲੀ ਆ, ਹੈ ਨਾ?
And then I was like, but if they hadn't supported me, ਮੈਂ ਤਾਂ ਰੈਂਟ ਤੇ ਰਹਿ ਰਹੀ ਸੀ, ਹਜੇ ਵੀ ਰੈਂਟ ਤੇ ਰਹਿੰਦੀ ਹਾਂ।
ਹੂੰ। ਹੂੰ। ਹੂੰ।
ਬੰਬੇ 'ਚ ਤਾਂ ਘਰ ਖਰੀਦਣਾ, it's a very big dream.
Baba ji ਮਿਹਰ ਕਰ ਜਲਦੀ।
<laughs> ਬਾਬਾ ਜੀ ਮਿਹਰ ਕਰਨ।
ਜੀ।
ਬਟ ਯਾ, ਤਾਂ ਚੈਲੰਜਸ ਤਾਂ ਉਸ ਵਕਤ ਆਏ ਸੀ ਕਿ ਬਿਲੀਵ ਕਰਾਣਾ ਕਿ ਰੀਅਲ ਹੈ, but Shark Tank did that for me.
ਹੂੰ।
Shark Tank ਨੇ ਉਹ ਪ੍ਰੂਵ ਕਰ ਦਿੱਤਾ ਕਿ It is a legit business, ਤਾਂ ਉਹ ਰਿਸਪੈਕਟ ਵੀ ਮਿਲੀ ਜੋ ਵੀ ਚਾਹੀਦਾ ਸੀ। ਬਟ ਮੈਂ ਮੈਨੂੰ ਐਦਾਂ ਨਹੀਂ ਲੱਗਿਆ ਕਿ ਮੈਂ ਸਟਰਗਲ ਕਰ ਰਹੀ ਸੀ।
ਹੂੰ
ਮੈਨੂੰ ਜੇ ਕਿਸੇ ਨੇ motivate day to day basis ਤੇ ਕੀਤਾ, ਉਹ ਮੇਰੇ ਕਸਟਮਰ ਸੀ। ਉਹ ਕਸਟਮਰ ਆ ਕੇ ਮੈਨੂੰ ਕਹਿੰਦੇ ਸੀ, ਐਦਾਂ ਦਾ ਪ੍ਰੋਡਕਟ ਬਣਾਓ, ਇਹ ਕਰੋ, ਉਹ ਕਰੋ।
ਹੂੰ
I took every feedback, put it into the business, and today whatever it is, it's because of the consumer.
ਹੂੰ ਹੂੰ ਭਰੋਸਾ ਹੈ ਨਾ, ਭਰੋਸਾ ਉਹਨਾਂ ਨੇ ਦਿਖਾਇਆ ਉਹ ਚੀਜ਼।
ਭਰੋਸਾ। ਹਾਂਜੀ
ਕੁਆਲਿਟੀ ਕੁਆਲਿਟੀ ਤੇ ਵੀ ਡਿਪੈਂਡ ਹੁੰਦਾ ਨਾ, ਟਾਈਮਿੰਗ ਤੇ ਵੀ ਡਿਪੈਂਡ ਹੁੰਦਾ ਹੈ ਨਾ।
ਜੀ
ਉਹ ਚੀਜ਼ਾਂ ਟਾਈਮ ਤੇ ਸਾਰਿਆਂ ਨੂੰ ਮਿਲਣੀਆਂ, ਵਧੀਆ ਚੀਜ਼ਾਂ ਲੱਗਣੀਆਂ, quality matters I think ਉਹ ਚੀਜ਼ਾਂ ਦੇ ਵਿੱਚ, ਹੈ ਨਾ।
ਹਾਂ, yes.
So so happy, that's all, ਮੈਂ ਇਹੀ ਕਹਿ ਸਕਦੀ ਹਾਂ।
Thank you, thank you.
So happy for you and Waheguru ਤਰੱਕੀਆਂ ਬਖਸ਼ੇ ਡੈਫੀਨੇਟਲੀ। ਸੋ ਅੱਗੇ ਹੋਰ ਕਿਹੜੇ ਕਿਹੜੇ ਪ੍ਰੋਜੈਕਟਸ ਆ ਰਹੇ ਨੇ, ਜਾਣ ਸਕਦੇ ਹਾਂ ਆਪਾਂ?
ਇੱਕ ਮੈਂ ਹੋਰ ਫਿਲਮ ਕੀਤੀ ਹੈ ਬਿਜੋਏ ਨਾਮਬਿਆਰ ਦੇ ਨਾਲ। ਉਹਨਾਂ ਦੇ ਨਾਲ ਬਹੁਤ ਛੋਟਾ ਜਿਹਾ ਰੋਲ ਹੈ, ਮੇਨ ਲੀਡ ਨਹੀਂ ਹੈ ਉੱਥੇ ਮੈਂ, ਬਟ ਉਹਨਾਂ ਦੇ ਨਾਲ ਕੰਮ ਕਰਨ ਦਾ ਮੇਰਾ ਇੱਕ ਸੁਪਨਾ ਸੀ।
ਓਕੇ ਓਕੇ ਹੂੰ ਜੀ ਓਕੇ
ਆਨੰਦ ਐਲ ਰਾਏ ਨੇ ਪ੍ਰੋਡਿਊਸ ਕੀਤੀ ਹੈ। ਉਹ ਵੀ ਇੰਨੇ ਵੱਡੇ, ਆਈ ਮੀਨ, ਉਹਨਾਂ ਦੀ ਹਜੇ ਆਈ ਹੈ film, this one with Kriti and Dhanush and ਹਾਂ, ਤੇਰੇ ਇਸ਼ਕ ਮੇਂ।
okay ਜੀ, ਉਹ ਪਿਆਰ ਵਾਲੀ ਆ ਕਿਹੜੀ ਆ ਲਵ ਸਟੋਰੀ? ਅੱਛੀ, ਤੇਰੇ ਇਸ਼ਕ ਮੇਂ, ਹਾਂਜੀ, ਠੀਕ ਹੈ ਜੀ, ਠੀਕ ਹੈ।
ਯੈਸ ਯੈਸ, ਤਾਂ ਉਹਨਾਂ ਦੇ ਨਾਲ ਉਹਨਾਂ ਨੇ ਪ੍ਰੋਡਿਊਸ ਕੀਤੀ ਹੈ।
ਹੂੰ ਹੂੰ
That's coming, and then ਹੋਰ ਪਲਾਨ ਹੈ ਸਟੋਰਸ ਓਪਨ ਕਰਨ ਦਾ ਨਿਸ਼ ਦੇ।
ਠੀਕ ਹੈ ਜੀ, ਠੀਕ ਹੈ।
ਹਰ ਪਾਸੇ ਤੁਸੀਂ ਵੇਖੋ, ਮੈਂ ਹੀ ਦਿਸਣੀ ਚਾਹੀਦੀ ਹਾਂ।
ਹਰ ਪਾਸੇ ਪਾਰਲ ਪਾਰਲ ਹੋਈ ਪਈ ਹੈ, ਹੈ ਨਾ?
ਉਹੀ ਪਲਾਨ ਹੈ ਅੱਗੇ ਦਾ ਦੋ ਹਜ਼ਾਰ ਛੱਬੀ।
ਚਲੋ, ਹੋਪ ਸੋ ਬਹੁਤ ਵਧੀਆ ਜਾਵੇ, ਹੈ ਨਾ, ਤੁਹਾਡੇ ਲਈ।
ਯੈਸ
ਐਂਡ ਆਲਮੋਸਟ ਵਧੀਆ ਹੀ ਜਾ ਰਿਹਾ, ਸੋ ਐਂਡਿੰਗ ਵਧੀਆ ਹੋ ਰਹੀ ਹੈ ਤੇ ਸ਼ੁਰੂਆਤ ਆਬਵੀਅਸਲੀ ਵਧੀਆ ਹੀ ਹੋਏਗੀ, ਹੈ ਨਾ?
ਯੈਸ, ਹਾਂਜੀ।
So all the very best and ਐਵੇਂ ਤਰੱਕੀਆਂ ਕਰੋ।
Thank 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 you, thank you.
Thank you so much ਆਪਣਾ ਸਮਾਂ ਦੇਣ ਦੇ ਲਈ, ਠੀਕ ਹੈ ਜੀ। And ਸਾਰੇ ਜਾਣੇ ਜ਼ਰੂਰ ਜਾ ਕੇ ਦੇਖੋ ਕਿਸ ਕਿਸ ਕੋ ਪਿਆਰ ਕਰੂ ਦੋ।
ਪਿਆਰ ਕਰੋ ਦੋ।